ਲੈ ਵੀ ਇਹ ਉਹ ਅ- ਅ- ਅਸਲ 'ਚ ਤੈਨੂੰ ਮੈਚ ਤੇ ਲੈ ਕੇ ਕੌਣ ਗਿਆ? ਬੱਬਾ?
ਹਾਂਜੀ।
ਪ੍ਰਭ ਸੰਧੂ ਤੂੰ ਲੈ ਗਿਆ? ਇਹ ਉਸਤਾਦ ਦਾ ਮੰਨਦਾ ਹੀ ਸਾਰਾ ਕੁਝ ਭਰਾਵਾ, ਠੀਕ ਹੈ।
ਮੈਨੂੰ ਆਂਦਾ ਖੇਡ ਲਾ ਵੱਡਾ, ਮੈਂ ਕਿਹਾ ਖੇਡ ਤੂੰ ਵੱਡਾ ਮੈਚ ਵੀ। ਮੈਂ ਕਿਹਾ ਸਾਥ ਨਿੱਕੇ ਟੈਨਸ਼ਨ
ਸੱਚੇ ਪਾਤਸ਼ਾਹ। ਨਹੀਂ, ਵਧੀਆ ਵਧੀਆ ਭਰਾਵਾ, ਮਹਾਰਾਜ ਨੇ ਮਿਹਰ ਕੀਤੀ ਹੈ, ਬਹੁਤ ਵਧੀਆ, ਬਹੁਤ ਵਧੀਆ ਕੰਮ ਕੀਤਾ, ਠੀਕ ਹੈ, ਵਧੀਆ, ਵੈਰੀ ਗੁੱਡ।
ਵਧੀਆ ਵਧੀਆ।
ਉਹਦਾ ਨਾ ਥੋੜਾ ਜਿਹਾ ਲੱਗਦਾ ਢਿੱਲਾ ਲੱਗਦਾ ਲੱਗ ਜੇ ਹੋ ਉਮਰ ਆ ਭੈਣ ਚੋ, ਪੁੱਠਾ ਜਾ ਸਿੱਧਾ ਜਾ, ਤੂੰ ਜੱਫੇ ਪਾਉਣਾ, ਸਾਡਾ ਹੌਸਲਾ ਵੱਧਦਾ ਵੀ ਭਲਵਾਨ ਦਾ ਚੇਲਾ ਭਲਵਾਨ ਦਾ ਇਦਾਂ ਉਹ ਕੁੜੇ ਖੂਨ ਵੱਧ ਜਾਂਦਾ, ਦੂਣਾ ਹੋ ਜਾਂਦਾ ਬੰਦਾ।
ਜਦੋਂ frandipuriya ਦਾ ਕਹਿੰਦੇ ਆ।
ਹੁੰਦੇ ਆ।
ਹਾਂ ਜੀ, ਉਸੇ ਵੇਲੇ
ਹੁਣ ਤੈਨੂੰ ਮੈਂ ਗੱਲ ਦੱਸਦਾ ਵੇਖ, ਤਿੰਨਾਂ ਤਿੰਨਾਂ ਚੌਹਾਂ ਬੰਦਿਆਂ ਨੇ ਤਿੰਨਾਂ ਚੌਹਾਂ ਬੰਦਿਆਂ ਨੇ ਫੋਨ ਕੀਤਾ ਮੈਨੂੰ ਵੀ ਤੇਰਾ ਭਲਵਾਨਾ ਮੁੰਡੇ ਨੇ ਬੜਾ ਵਧੀਆ ਕੰਮ ਕੀਤਾ ਨਾ, ਹੌਸਲਾ ਵੱਧਦਾ ਇਹ ਚੀਜ਼ ਦਾ, ਮਾਣ ਵੱਧਦਾ ਹਨਾ।
ਭਲਵਾਨ ਦਾ ਚੇਲਾ ਭਲਵਾਨ। ਹਾਂਜੀ, ਸਹੀ ਗੱਲ।
ਹੁਣ ਤੂੰ ਵਧੀਆ ਕੰਮ ਕੀਤਾ, ਹੁਣ ਮੰਨ ਕੇ ਜਿਹੜਾ ਉਸਤਾਦ ਹੁੰਦਾ ਉਹਨੂੰ ਇਕੱਲਾ ਚਾਹੀਦਾ ਨਾ।